ਪੰਜਾਬ ਦੇ ਪੰਜ ਜ਼ਿਲ੍ਹਿਆਂ ਦੇ ਸੋਲਾਂ ਬੂਥਾਂ ਤੇ ਅੱਜ ਦੁਬਾਰਾ ਤੋਂ VOTING ਹੋ ਰਹੀ ਹੈ। ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਵੋਟਾਂ ਪੈਣਗੀਆਂ। ਬੈਲਟ ਪੇਪਰ ਦੇ ਜ਼ਰੀਏ ਵੋਟਾਂ ਜਿਹੜੀਆਂ ਨੇ ਉਹ ਪਾਈਆਂ ਜਾਣਗੀਆਂ। ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੇ ਲਈ ਰੀਪੋਲਿੰਗ ਹੋਣ ਜਾ ਰਹੀ ਹੈ। ਅੰਮ੍ਰਿਤਸਰ, ਜਲੰਧਰ, ਗੁਰਦਾਸਪੁਰ, ਮੁਕਤਸਰ ਸਾਹਿਬ, ਬਰਨਾਲਾ ਦੇ ਵਿੱਚ ਰੀਪੋਲ ਹੋਏਗਾ। ਚੋਣਾਂ ਦੇ ਵਿੱਚ ਧਾਂਦਲੀ ਅਤੇ ਬੂਥ ਕੈਪਚਰਿੰਗ ਦਾ ਇਲਜ਼ਾਮ ਲੱਗਿਆ ਸੀ। ਪੋਲਿੰਗ ਦੇ ਵਿੱਚ ਗੜਬੜੀਆਂ ਮਿਲਣ ਤੋਂ ਬਾਅਦ election ਕਮਿਸ਼ਨ ਨੇ ਦੱਸਿਆ ਕਿ ਰੀਪੋਲ ਦੇ ਹੁਕਮ ਦਿੱਤੇ ਸਨ। ਕੱਲ ਆਉਣਗੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੇ ਨਤੀਜੇ, ਯਾਨੀ ਕਿ ਕੱਲ ਨੂੰ ਰਿਜ਼ਲਟ ਹੈ, ਪਰ ਉਸ ਤੋਂ ਪਹਿਲਾਂ ਅੱਜ ਫਿਰ ਤੋਂ VOTING ਹੋਏਗੀ। ਜਿੱਥੇ ਜਿੱਥੇ ਧਾਂਦਲੀਆਂ ਦੇ ਇਲਜ਼ਾਮ ਲੱਗੇ ਔਰ ਸਭ ਕੁਝ ਵੇਖਦੇ ਹੋਏ election ਕਮਿਸ਼ਨ ਨੇ ਆਪਣੇ ਪੱਧਰ ਤੇ ਇਹ ਆਦੇਸ਼ ਜਾਰੀ ਕੀਤਾ ਸੀ ਕਿ ਦੁਬਾਰਾ ਤੋਂ VOTING ਹੋਏਗੀ। ਅੱਜ ਵੋਟਾਂ ਪੈਣਗੀਆਂ, ਥੋੜੀ ਦੇਰ ਦੇ ਵਿੱਚ VOTING ਸ਼ੁਰੂ ਹੋ ਜਾਏਗੀ। ਤਾਂ ਕਾਊਂਟਿੰਗ ਦੇ ਵਿੱਚ ਵੀਡੀਓਗ੍ਰਾਫੀ ਕਰਾਉਣ ਵਾਲੀ ਪਟੀਸ਼ਨ ਤੇ ਹਾਈ ਕੋਰਟ ਦੇ ਵਿੱਚ ਸੁਣਵਾਈ ਹੈ ਅੱਜ। ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਇਹ ਪਟੀਸ਼ਨ ਜਿਹੜੀ ਦਾਖਲ ਕੀਤੀ ਗਈ ਸੀ। ਚੋਣ ਪ੍ਰਕਿਰਿਆ ਦੀ ਨਿਰਪੱਖਤਾ ਦੇ ਲਈ ਇਹ ਪਟੀਸ਼ਨ ਦਾਇਰ ਕੀਤੀ ਗਈ ਸੀ। ਕੱਲ ਰਾਜਾ ਵੜਿੰਗ ਨੇ ਹਾਈ ਕੋਰਟ ਦੇ ਵਿੱਚ ਜਨਤਕ ਪਟੀਸ਼ਨ ਦਾਇਰ ਕੀਤੀ ਸੀ। ਚੋਣਾਂ 'ਚ ਸ਼ੱਕ ਦੀ ਕੋਈ ਥਾਂ ਨਹੀਂ ਹੋਣੀ ਚਾਹੀਦੀ, ਰਾਜਾ ਵੜਿੰਗ ਨੇ ਕਿਹਾ ਆਪਣੀ ਪਟੀਸ਼ਨ ਦੇ ਵਿੱਚ। ਕੱਲ ਆਉਣਗੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੇ ਨਤੀਜੇ, ਉਸ ਤੋਂ ਪਹਿਲਾਂ ਇਹ ਸੁਣਵਾਈ ਹੋਏਗੀ। ਉਧਰ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਦੀ ਪਟੀਸ਼ਨ ਤੇ ਹਾਈ ਕੋਰਟ ਦੇ ਵਿੱਚ ਅੱਜ ਸੁਣਵਾਈ ਹੈ। ਸੰਸਦ ਸੈਸ਼ਨ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪੈਰੋਲ ਮੰਗੀ ਗਈ ਹੈ। ਸਰਕਾਰ ਹਾਈ ਕੋਰਟ ਦੇ ਵਿੱਚ ਦੱਸੇ ਕਿ ਜਵਾਬ ਦਾਖਲ ਕਰ ਚੁੱਕੀ ਹੈ। ਪੰਜਾਬ ਸਰਕਾਰ ਨੇ ਪੈਰੋਲ ਦੇਣ ਤੋਂ ਇਨਕਾਰ ਕੀਤਾ ਹੈ। ਕੱਲ ਵਕੀਲਾਂ ਦੀ ਹੜਤਾਲ ਕਰਨਾ ਕਾਰਨ ਜਿਹੜੀ ਹੈ ਸੁਣਵਾਈ ਨਹੀਂ ਹੋ ਸਕੀ। ਸੈਸ਼ਨ ਖਤਮ ਹੋਣ ਦੇ ਵਿੱਚ ਮਹਿਜ਼ ਤਿੰਨ ਦਿਨ ਹੀ ਸਿਰਫ ਬਚੇ ਨੇ। ਐਨਐਸਏ ਦੇ ਤਹਿਤ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਬੰਦ ਹੈ। ਪੈਰੋਲ ਜਿਹੜੀ ਹੈ ਉਹ ਮੰਗੀ ਗਈ ਹੈ। ਤਾਂ ਦੇਖਣਾ ਹੋਏਗਾ ਪੈਰੋਲ ਮਿਲਦੀ ਹੈ ਜਾਂ ਫਿਰ ਨਹੀਂ, ਕਿਉਂਕਿ ਹੁਣ ਤੱਕ ਜਿੰਨੀਆਂ ਵੀ ਪਟੀਸ਼ਨਾਂ ਅੰਮ੍ਰਿਤਪਾਲ ਦੇ ਵੱਲੋਂ ਦਾਖਲ ਕੀਤੀਆਂ ਗਈਆਂ ਉਸ ਨੂੰ ਜਾਂ ਤਾਂ ਖਾਰਜ ਕਰ ਦਿੱਤਾ ਗਿਆ ਜਾਂ ਫਿਰ ਪੈਰੋਲ ਜਿਹੜੀ ਹੈ ਹੁਣ ਤੱਕ ਨਹੀਂ ਮਿਲੀ। ਅੱਗੇ ਵਧਦੇ ਹਾਂ, ਉਧਰ ਦਿੱਲੀ ਦੇ ਵਿੱਚ ਅੱਜ ਤੋਂ ਆਨਲਾਈਨ ਨਰਸਰੀ ਤੋਂ ਲੈ ਕੇ ਪੰਜਵੀਂ ਤੱਕ ਦੀਆਂ ਕਲਾਸਾਂ ਲੱਗਣਗੀਆਂ। ਸਾਰੇ ਸਰਕਾਰੀ ਅਤੇ ਨਿੱਜੀ ਸਕੂਲਾਂ ਦੇ ਲਈ ਇਹ ਹੁਕਮ ਜਾਰੀ ਕੀਤੇ ਗਏ ਨੇ। ਵਾਧੇ ਪ੍ਰਦੂਸ਼ਣ ਨੂੰ ਲੈ ਕੇ ਸਰਕਾਰ ਦੇ ਵੱਲੋਂ ਦੱਸ ਦਈਏ ਕਿ ਹੁਕਮ ਜਾਰੀ ਕੀਤੇ ਗਏ ਨੇ। ਪੰਜਵੀਂ ਤੱਕ ਦੀਆਂ ਆਫਲਾਈਨ ਕਲਾਸਾਂ ਜਿਹੜੀਆਂ ਨੇ ਉਹ ਮੁਲਤਵੀ ਹੋਈਆਂ ਨੇ।
ਔਰ ਕੁੱਲ ਮਿਲਾ ਕੇ ਪ੍ਰਦੂਸ਼ਣ ਜਿਸ ਤਰੀਕੇ ਵਧਿਆ ਹੈ, ਬੇਹੱਦ ਜ਼ਿਆਦਾ ਬੁਰੇ ਹਾਲਾਤ ਸਨ। ਕੱਲ੍ਹ ਦੀ ਗੱਲ ਕੀਤੀ ਜਾਵੇ ਬੀਤੇ ਦਿਨ ਦੀ, ਔਰ ਅੱਜ ਵੀ ਇਹ ਹਾਲਾਤ ਨੇ, ਕਿਉਂਕਿ ਜਿੱਥੇ ਧੁੰਦ ਹੈ ਉੱਥੇ ਸਮੋਗ ਦੀ ਜਿਹੜੀ ਚਿੱਟੀ ਚਾਦਰ ਹੈ ਉਹ ਫੈਲੀ ਹੈ ਔਰ ਇਸ ਦੀ ਵਜ੍ਹਾ ਦੇ ਨਾਲ ਬਹੁਤ ਜ਼ਿਆਦਾ ਪੋਲਿਊਸ਼ਨ ਵਧਿਆ ਹੈ। ਲੋਕਾਂ ਦਾ ਇਹ ਕਹਿਣਾ ਹੈ, ਜਿਨ੍ਹਾਂ ਨਾਲ ਵੀ ਗੱਲਬਾਤ ਕੀਤੀ ਗਈ, ਕਿ ਸਾਹ ਲੈਣਾ ਵੀ ਔਖਾ ਹੋਇਆ ਹੋਇਆ ਹੈ। ਬਿਮਾਰੀਆਂ ਜਿਹੜੀਆਂ ਨੇ ਉਹ ਸੁਭਾਵਿਕ ਤੌਰ ਤੇ ਵਧਣਗੀਆਂ, ਉਹਨਾਂ ਨੂੰ ਸੱਦਾ ਦਿੱਤਾ ਜਾ ਰਿਹਾ ਜੇਕਰ ਅਸੀਂ ਘਰੋਂ ਬਾਹਰ ਨਿਕਲਦੇ ਹਾਂ। ਔਰ ਜੇਕਰ ਸਕੂਲ ਦੀ ਗੱਲ ਕੀਤੀ ਜਾਵੇ ਤਾਂ ਸਵੇਰ ਵੇਲੇ ਦਾ ਹੀ ਸਮਾਂ ਹੁੰਦਾ ਹੈ ਸਕੂਲ ਦੇ ਵਿੱਚ ਜਾਣ ਦਾ, ਤਾਂ ਉਸ ਨੂੰ ਲੈ ਕੇ ਛੋਟੇ ਬੱਚਿਆਂ ਨੂੰ ਜ਼ਿਆਦਾ ਧਿਆਨ ਦੇ ਵਿੱਚ ਰੱਖਦੇ ਹੋਏ ਆਨਲਾਈਨ ਕਲਾਸਾਂ ਜਿਹੜੀਆਂ ਨੇ ਉਹ ਲਗਾਉਣ ਨੂੰ ਲੈ ਕੇ ਨਿਰਦੇਸ਼ ਜਾਰੀ ਕੀਤੇ ਗਏ। ਅੱਗੇ ਵਧਦੇ ਹਾਂ, ਉਧਰ ਪੰਜ ਸੌ ਕਰੋੜ ਰੁਪਏ ਤੇ ਮੈਡਮ ਨਵਜੋਤ ਕੌਰ ਸਿੱਧੂ ਦਾ ਬਿਆਨ ਆਇਆ ਹੈ ਦੁਬਾਰਾ। ਉਹਨਾਂ ਨੇ ਕਿਹਾ, ਮੈਂ ਕਿਹਾ ਸੀ ਕਾਂਗਰਸ ਨੇ ਸਾਡੇ ਕੋਲੋਂ ਇੱਕ ਰੁਪਿਆ ਨਹੀਂ ਮੰਗਿਆ। ਕਾਂਗਰਸ ਦੇ ਵੱਲੋਂ ਇੱਕ ਰੁਪਿਆ ਵੀ ਨਾ ਮੰਗਣ ਤੇ ਆਪਣਾ ਸਟੈਂਡ ਜਿਹੜਾ ਹੈ ਉਹ ਮੈਂ ਕਰਦੀ ਹਾਂ। ਉਹਨਾਂ ਨੇ ਕਿਹਾ, ਮੈਂ ਨਹੀਂ ਕਿਹਾ ਕਾਂਗਰਸ ਨੇ ਇੱਕ ਵੀ ਪੈਸਾ ਲਿਆ ਹੈ। ਪੰਜ ਸੌ ਕਰੋੜ ਲੈਣ ਬਾਰੇ ਮੈਂ ਕਦੇ ਨਹੀਂ ਕਿਹਾ। ਨਵਜੋਤ ਕੌਰ ਕਹਿ ਰਹੇ ਨੇ, ਜ਼ੋਰ ਦੇ ਕੇ ਕਹਿ ਰਹੇ ਨੇ, ਮੈਂ ਕਿਹਾ ਸੀ ਨਵਜੋਤ ਸਿੱਧੂ ਨੂੰ ਦੇਖਣਾ ਚਾਹੁੰਦਾ ਹੈ ਸਾਰਾ ਪੰਜਾਬ। ਤਾਂ ਇੱਕ ਕਿਸਮ ਦਾ ਇਹ ਯੂ ਟਰਨ ਅਸੀਂ ਕਹਿ ਸਕਦੇ ਹਾਂ। ਹਾਲਾਂਕਿ ਉਸ ਜੋ ਸ਼ੁਰੂਆਤੀ ਬਿਆਨ ਸੀ ਨਵਜੋਤ ਕੌਰ ਸਿੱਧੂ ਦਾ, ਉਸ ਦੇ ਵਿੱਚ ਉਹਨਾਂ ਨੇ ਜ਼ਰੂਰ ਇਹ ਕਿਹਾ ਸੀ ਕਿ ਸਾਡੇ ਤੋਂ ਪੈਸਾ ਪਾਰਟੀ ਨੇ ਨਹੀਂ ਲਿਆ, ਪਰ ਹਾਂ ਜਿਹੜਾ ਪੰਜ ਸੌ ਕਰੋੜ ਦਾ ਅਟੈਚੀ ਦਿੰਦਾ ਸੀਐਮ ਫੇਸ ਉਹੀ ਬਣਦਾ, ਇਹ ਜ਼ਰੂਰ ਉਹ ਕਹਿੰਦੇ ਹੋਏ ਨਾਲੋਂ ਨਾਲ ਨਜ਼ਰ ਆਏ ਸਨ। ਜਿਸ ਤੋਂ ਬਾਅਦ ਲਗਾਤਾਰ ਇਹ ਬਿਆਨ ਚਰਚਾ ਵਿੱਚ ਆਇਆ, ਸਿਆਸਤ ਭਖੀ, ਸਵਾਲ ਕੀਤੇ ਗਏ।
ਕਿਉਂਕਿ ਇਹੀ ਗੱਲ ਹੋਈ ਸੀਗੀ ਕਿ ਸਾਰਾ ਪੰਜਾਬ ਦੇਖਣਾ ਚਾਹੁੰਦਾ ਹੈ ਨਵਜੋਤ ਸਿੱਧੂ ਜੀ ਨੂੰ, ਉਹ ਕਿਉਂ ਨਹੀਂ ਅੱਗੇ ਆ ਰਹੇ?
ਹੂੰ ਹੂੰ ਹੂੰ
ਤਾਂ ਮੈਂ ਕਿਹਾ ਸੀ ਉਹਨਾਂ ਕੋਲ ਪੰਜ ਸੌ ਕਰੋੜ ਨਹੀਂ ਹੈ ਸੀਐਮ ਦਾ, ਸੀਐਮ ਲੜਨ ਆ ਕੇ, ਹੈਨਾ?
ਹੂੰ ਹੂੰ ਹੂੰ
ਤੇ ਜਦੋਂ ਕਿ ਮੈਂ ਕਲੀਅਰ ਮੇਰੀ ਲਾਈਨ ਉਹ ਚਲਾਈ ਜਾਵੇ ਜਿਸ 'ਚ ਮੈਂ ਕਿਹਾ ਸੀ ਕਿ ਕਾਂਗਰਸ ਨੇ ਅੱਜ ਤੱਕ ਸਾਡੇ ਤੋਂ ਇੱਕ ਰੁਪਈਆ ਨਹੀਂ ਮੰਗਿਆ।
ਹੂੰ ਹੂੰ
ਛੱਡ ਤੇ ਪੈਸੇ
ਨਹੀਂ, ਤੁਸੀਂ ਹਾਲੇ ਵੀ ਉਸ ਗੱਲ ਤੇ ਸਟੈਂਡ ਕਰਦੇ ਹੋ ਕਿ ਹਾਲੇ ਵੀ ਆ ਪੈਸੇ ਦਾ ਲੈਣ ਦੇਣ ਹੁੰਦਾ ਹੈ ਟਿਕਟਸ ਨੂੰ ਲੈਣ ਦੇਣ ਨੂੰ ਲੈ ਕੇ?
ਮੈਂ ਕਲੀਅਰਲੀ ਇਸ ਗੱਲ ਤੇ ਸਟੈਂਡ ਕਰਦੀ ਹਾਂ ਕਿ ਕਾਂਗਰਸ ਪਾਰਟੀ ਨੇ ਅੱਜ ਤੱਕ ਸਾਡੇ ਤੋਂ ਇੱਕ ਰੁਪਈਆ ਨਾ ਮੰਗਿਆ ਤੇ ਨਾ ਸੀ ਮੈਂ ਕਿਹਾ ਉਹਦੇ ਕੋਲ ਕਿਸੇ ਨੂੰ ਦੇਣ ਲਈ ਜਾਂ ਮੇਰਾ ਮੇਨ ਇਹ ਸੀਗਾ ਵੀ ਉਹ ਐਵੇਂ ਸੀਐਮ ਆ ਕੇ ਜਾਂ ਆਪਣੀ ਪਾਰਟੀ ਬਣਾ ਕੇ ਖੜਾ ਹੋ ਜੇ।
ਹੂੰ ਹੂੰ ਹੂੰ
ਮੈਂ ਕਿਹਾ ਸਾਡੇ ਕੋਲ ਕਿਸੇ ਨੂੰ ਦੇਣ ਨੂੰ ਪੰਜ ਸੌ ਕਰੋੜ ਨਹੀਂ ਹੈ।
ਹੂੰ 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 ਨਹੀਂ, ਪਰ ਤੁਸੀਂ ਐਲੀਗੇਸ਼ਨਸ ਪੰਜਾਬ ਦੇ ਲੀਡਰਸ ਤੇ ਲਗਾਏ ਨੇ ਕਿ ਉਹ ਪੈਸੇ ਲੈ ਕੇ ਹੀ ਟਿਕਟਾਂ ਦਿੰਦੇ ਨੇ, ਚਾਹੇ ਉਹ ਰਾਜਾ ਵੜਿੰਗ ਹੋਣ, ਚਾਹੇ ਪ੍ਰਤਾਪ ਸਿੰਘ ਬਾਜਵਾ ਹੋਣ, ਚਾਹੇ ਉਹ ਸੁਖਜਿੰਦਰ ਰੰਧਾਵਾ ਹੋਣ।
ਇਹੀ ਗੱਲ, ਇਹ ਇਸ ਗੱਲ ਦਾ ਤਾਂ ਮੈਨੂੰ ਗਿਲਾ ਹੈ। ਨਹੀਂ, ਉਹਨਾਂ ਨੇ ਮੇਰੇ ਅਗੇਂਸਟ ਚਲਾਣਾ ਸੀ, ਉਹ ਬੋਲ ਰਹੇ ਨੇ, ਬੋਲੀ ਜਾਣ। ਮੈਂ ਨਹੀਂ ਕਿਹਾ ਵੀ ਕਾਂਗਰਸ ਪਾਰਟੀ ਨੇ ਸਾਡੇ ਤੋਂ ਇੱਕ ਵੀ ਇੱਕ ਵੀ ਪੈਸਾ ਲਿੱਤਾ।
ਹੂੰ ਨਹੀਂ, ਪਰ ਤੁਹਾਡਾ ਆਪਣਾ ਇਹ ਬਿਆਨ ਹੈ ਕਿ ਇਹ ਜੋ ਵੱਡੇ ਲੀਡਰਸ ਨੇ ਪੈਸੇ ਲੈ ਕੇ ਹੀ ਟਿਕਟਾਂ ਦਿੰਦੇ ਨੇ।
ਨਾ, ਮੈਂ ਕਦੇ ਜ਼ਿੰਦਗੀ ਮੈਂ ਕਦੋਂ ਕਿਹਾ?
ਤੁਸੀਂ news18 ਤੇ ਬੋਲਿਆ ਸੀ ਕਿ ਪੰਜ ਪੰਜ ਕਰੋੜ ਲੈਂਦੇ ਨੇ।
ਮੈਂ ਬਿਲਕੁਲ ਨਹੀਂ ਕਿਹਾ, ਮੈਂ ਬਿਲਕੁਲ ਨਹੀਂ ਬੋਲਿਆ।